ਸਾਲਾਂ ਤੋਂ ਬਾਅਦ ਇਹ ਮੌਕਾ ਆਪਾਂ ਨੂੰ ਮਿਲਣਾ ਹੈ। ਸੋ ਪੰਜਾਬ ਦੇ ਵਿੱਚ ਸੱਤਰ ਸਾਲਾਂ ਤੋਂ ਬਾਅਦ ਇੱਕ ਮਰਦ ਅਗਮਣਾ ਜੰਮਿਆ ਹੈ, ਜੋ ਕਿ ਅਰਵਿੰਦ ਕੇਜਰੀਵਾਲ, ਤੇ ਜਿਹੜਾ ਆਪਣੇ ਉਹ ਸ਼ੇਰ ਜੰਮਿਆ ਹੈ, ਉਹਦਾ ਦਾ ਸ਼ੇਰ ਪਤਾ ਨਹੀਂ ਮੁੜ ਜੰਮਣਾ ਜਾਂ ਨਹੀਂ ਜੰਮਣਾ। ਸੋ ਕਿਰਪਾ ਕਰਕੇ ਸਾਰੇ ਹੀ ਭੈਣਾਂ ਭਰਾਵਾਂ ਦੇ ਅੱਗੇ ਬੇਨਤੀ ਆ। ਸੋ ਇਸ ਕਰਕੇ ਸਾਰੇ ਹੀ ਭੈਣ ਭੈਣ ਭਰਾ ਇੱਥੇ ਪਹੁੰਚੇ ਹਨ। ਐਨ ਆਰ I ਪੂਰਾ ਤਾਣ ਮਾਣ ਤੇ ਸ਼ਾਨ ਦੇ ਨਾਲ ਇੱਥੇ ਆਏ ਹਨ, ਟੌਰ ਨਾਲ ਤੁਹਾਡੇ ਇਲਾਕੇ ਦੇ ਵਿੱਚ ਤੁਹਾਡੇ ਅੱਗੇ ਮਿਹਨਤ ਕਰਨ, ਤੁਹਾਡੇ ਅੱਗੇ ਬੇਨਤੀ ਕਰਨ ਆਏ ਹਨ। ਸੋ ਤੁਸੀਂ ਸਾਨੂੰ ਮਾਣ ਬਖਸ਼ਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਬਾਅਦ ਦਾ ਜਿਹੜਾ
ਇਹਨੂੰ ਕਹਿ ਦੋ, ਕਹਿ ਦੇ ਇਹਨੂੰ ਮੋੜ ਲੈ।
निकलो बाहर दुकानों से,
जंग लड़ो बेईमानों से,
निकलो बाहर दुकानों से,
जंग लड़ो बेईमानों से,
निकलो बाहर दुकानों से,
जंग लड़ो बेईमानों से,
निकलो बाहर दुकानों से,
जंग लड़ो बेईमानों से।
ਚਿੱਟੇ ਨੂੰ ਨਾ ਦਾਰੂ ਨੂੰ,
ਵੋਟ ਪਾਉਣੀ ਝਾੜੂ ਨੂੰ,
ਚਿੱਟੇ ਨੂੰ ਨਾ ਦਾਰੂ ਨੂੰ,
ਵੋਟ ਪਾਉਣੀ ਝਾੜੂ ਨੂੰ,
ਚਿੱਟੇ ਨੂੰ ਨਾ ਦਾਰੂ ਨੂੰ,
ਵੋਟ ਪਾਉਣੀ ਝਾੜੂ ਨੂੰ,
ਚਿੱਟੇ ਨੂੰ ਨਾ ਦਾਰੂ ਨੂੰ,
ਵੋਟ ਪਾਉਣੀ ਝਾੜੂ ਨੂੰ,
ਚਿੱਟੇ ਨੂੰ ਨਾ ਦਾਰੂ ਨੂੰ,
ਵੋਟ ਪਾਉਣੀ ਝਾੜੂ ਨੂੰ,
ਚਿੱਟੇ ਨੂੰ ਨਾ ਦਾਰੂ ਨੂੰ,
ਵੋਟ ਪਾਉਣੀ ਝਾੜੂ ਨੂੰ,
ਚਿੱਟੇ ਨੂੰ ਨਾ ਦਾਰੂ ਨੂੰ,
ਵੋਟ ਪਾਉਣੀ ਝਾੜੂ ਨੂੰ।
निकलो बाहर दुकानों से,
जंग लड़ो बेईमानों से,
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 निकलो बाहर दुकानों से,
जंग लड़ो बेईमानों से।
ਤਖਤ ਬਦਲ ਦਿਓ, ਤਾਜ ਬਦਲ ਦਿਓ, ਤਖਤ ਬਦਲ ਦਿਓ, ਤਾਜ ਬਦਲ ਦਿਓ, ਤਖਤ ਬਦਲ ਦਿਓ, ਤਾਜ ਬਦਲ ਦਿਓ, ਤਖਤ ਬਦਲ ਦਿਓ, ਤਾਜ ਬਦਲ ਦਿਓ। निकलो बाहर दुकानों से,
जंग लड़ो बेईमानों से,
निकलो बाहर दुकानों से,
जंग लड़ो बेईमानों से।
ਛੋਟਿਆਂ ਨੂੰ ਨਾ ਦਾਰੂ ਨੂੰ,
ਵੋਟ ਪਾਉਣੀ ਝਾੜੂ ਨੂੰ,
ਉਹ ਚਿੱਟੇ ਨੂੰ ਨਾ ਦਾਰੂ ਨੂੰ,
ਵੋਟ ਪਾਉਣੀ ਝਾੜੂ ਨੂੰ,
ਉਹ ਚਿੱਟੇ ਨੂੰ ਨਾ ਦਾਰੂ ਨੂੰ,
ਵੋਟ ਪਾਉਣੀ ਝਾੜੂ ਨੂੰ,
ਉਹ ਚਿੱਟੇ ਨੂੰ ਨਾ ਦਾਰੂ ਨੂੰ,
ਵੋਟ ਪਾਉਣੀ ਝਾੜੂ ਨੂੰ।
निकलो बाहर दुकानों से,
जंग लड़ो बेईमानों से,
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 निकलो बाहर दुकानों से। ਤਖਤ ਬਦਲ ਦਿਓ, ਤਾਜ ਬਦਲ ਦਿਓ, ਤਖਤ ਬਦਲ ਦਿਓ, ਤਾਜ ਬਦਲ ਦਿਓ, ਤਖਤ ਬਦਲ ਦਿਓ, ਤਾਜ ਬਦਲ ਦਿਓ, ਤਖਤ ਬਦਲ।
ਦਿਓ, ਤਾਜ ਬਦਲ ਦਿਓ, ਚਿੱਟੇ ਨੂੰ ਨਾ ਦਾਰੂ ਨੂੰ,
ਵੋਟ ਪਾਉਣੀ ਝਾੜੂ ਨੂੰ,
ਚਿੱਟੇ ਨੂੰ ਨਾ ਦਾਰੂ ਨੂੰ,
ਵੋਟ ਪਾਉਣੀ ਝਾੜੂ ਨੂੰ,
ਤਖਤ ਬਦਲ ਦਿਓ, ਤਾਜ ਬਦਲ ਦਿਓ,
ਬੇਈਮਾਨਾਂ ਦਾ ਰਾਜ ਬਦਲ ਦਿਓ।
ਸੂਰਤ ਵਾਸੀਓ, ਅੱਜ ਤੁਹਾਡੇ ਸ਼ਹਿਰ ਇਹ ਐਨ ਆਰ I ਵੀਰ ਤੁਹਾਡੇ ਅੱਗੇ ਬੇਨਤੀ ਕਰਨ ਆਏ ਹਨ ਕਿ ਇਸ ਵਾਰ ਨਵਾਂ ਪੰਜਾਬ, ਨਵਾਂ ਪੰਜਾਬ ਸਿਰਫ ਤੁਸੀਂ ਆਪਣੀ ਵੋਟ ਦੀ ਪਾਵਰ ਨਾਲ ਹੀ ਚੇਂਜ ਕਰ ਸਕਦੇ ਹੋ। ਇਸ ਵਾਰ ਝਾੜੂ ਵਾਲਾ ਬਟਨ ਦਬਾ ਕੇ ਇਹ ਅਸੀਂ ਐਨ ਆਰ I ਵੀਰ ਜੋ ਤੁਹਾਡੇ ਸ਼ਹਿਰ ਆਏ ਹਾਂ, ਤੁਹਾਨੂੰ ਇਹੋ ਕਹਿਣ ਵਾਸਤੇ ਕਿ ਇਹਨਾਂ ਭ੍ਰਿਸ਼ਟ ਚੋਰ ਉਚੱਕੇ, ਇਹ ਜਿਹੜੇ ਗੁੰਡਾਗਰਦੀ, ਨਜਾਇਜ਼ ਪਰਚੇ, ਨਜਾਇਜ਼ ਕਬਜ਼ਿਆਂ ਦੇ ਇਹ ਸਰਗਨਾ ਨੂੰ ਖਤਮ ਕਰਨ ਵਾਸਤੇ ਇੱਕ ਸੁਨਹਿਰੀ ਮੌਕਾ ਤੁਹਾਡੇ ਹੱਥ ਝਾੜੂ ਵਾਲਾ ਬਟਨ ਦਬਾ ਕੇ ਇਹ ਐਨ ਆਰ I ਵੀਰ ਦੇਸ਼ ਵਿਦੇਸ਼ਾਂ ਤੋਂ ਅੱਜ ਤੁਹਾਡੇ ਸ਼ਹਿਰ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਨ ਆਏ ਹਨ। ਇਸ ਵਾਰ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ, ਇਸ ਵਾਰ ਨਵਾਂ ਪੰਜਾਬ। ਇਨਕਲਾਬ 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 ਡੋਡੇ ਨੂੰ ਨਾ ਦਾਰੂ ਨੂੰ,
ਜਿੰਦਾਬਾਦ, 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 ਜਿੰਦਾਬਾਦ। ਵੋਟ ਪਾਉਣੀ ਝਾੜੂ ਨੂੰ,
ਡੋਡੇ ਨੂੰ ਨਾ ਦਾਰੂ ਨੂੰ,
ਵੋਟ ਪਾਉਣੀ ਝਾੜੂ ਨੂੰ,
ਚਿੱਟੇ ਨੂੰ ਨਾ ਦਾਰੂ ਨੂੰ,
ਵੋਟ ਪਾਉਣੀ ਝਾੜੂ ਨੂੰ,
ਚਿੱਟੇ ਨੂੰ ਨਾ ਦਾਰੂ ਨੂੰ,
ਵੋਟ ਪਾਉਣੀ ਝਾੜੂ ਨੂੰ,
ਚਿੱਟੇ ਨੂੰ ਨਾ ਦਾਰੂ ਨੂੰ,
ਵੋਟ ਪਾਉਣੀ ਝਾੜੂ ਨੂੰ,
ਚਿੱਟੇ ਨੂੰ ਨਾ ਦਾਰੂ ਨੂੰ,
ਵੋਟ ਪਾਉਣੀ ਝਾੜੂ ਨੂੰ,
ਚਿੱਟੇ ਨੂੰ ਨਾ ਦਾਰੂ ਨੂੰ,
ਵੋਟ ਪਾਉਣੀ ਝਾੜੂ ਨੂੰ,
ਚਿੱਟੇ ਨੂੰ ਨਾ ਦਾਰੂ ਨੂੰ,
ਵੋਟ ਪਾਉਣੀ ਝਾੜੂ ਨੂੰ,
ਚਿੱਟੇ ਨੂੰ ਨਾ ਦਾਰੂ ਨੂੰ,
ਵੋਟ ਪਾਉਣੀ ਝਾੜੂ ਨੂੰ।
ਨਿਕਲੋ ਬਾਹਰ ਦੁਕਾਨੋਂ ਸੇ,
ਜੰਗ ਲੜੋ ਬੇਈਮਾਨੋਂ ਸੇ,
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 ਨਿਕਲੋ ਬਾਹਰ ਦੁਕਾਨੋਂ ਸੇ,
ਜੰਗ ਲੜੋ ਬੇਈਮਾਨੋਂ ਸੇ।
ਹਾਂਜੀ ਭੈਣੋ ਤੇ ਭਰਾਵੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਐਨ ਆਰ I ਭੈਣ ਭਰਾ ਤੁਹਾਡੇ ਹਲਕੇ, ਤੁਹਾਡੇ ਪਿੰਡਾਂ, ਤੁਹਾਡੀਆਂ ਗਲੀਆਂ ਦੇ ਵਿੱਚ ਆਏ ਹਾਂ, ਅਪੀਲ ਕਰਨ ਵਾਸਤੇ ਆਏ ਹਾਂ ਕਿ ਜਿਹੜਾ ਪੰਜਾਬ ਨੂੰ ਬਚਾਉਣ ਦਾ ਇੱਕ ਸੱਤਰ ਸਾਲਾਂ ਤੋਂ ਬਾਅਦ ਪਹਿਲਾ ਤੇ ਆਖਰੀ ਮੌਕਾ ਆਇਆ ਹੈ, ਉਹਨੂੰ ਆਪਾਂ ਗਵਾਉਣਾ ਨਹੀਂ। ਸੋ ਇਸ ਵਾਰ ਤੁਹਾਡੇ ਅੱਗੇ ਬੇਨਤੀ ਆ ਕਿ ਕਿਰਪਾ ਕਰਕੇ ਆਪਣੇ ਪੰਜਾਬ ਨੂੰ ਬਚਾ ਲਓ। ਸੋ ਇਸ ਕਰਕੇ ਜਿਹੜਾ ਵੀ ਆਪਣਾ, ਜੋ ਵੀ ਆਪਣੀ ਕੀਮਤੀ ਵੋਟ ਆ, ਵੋਟ ਪਾਉਣ ਤੋਂ ਪਹਿਲਾਂ ਇੱਕ ਆਪਣੀ ਜ਼ਮੀਰ ਨੂੰ ਪੁੱਛ ਕੇ ਜਾਇਓ। ਇਹ ਕਿਸੇ ਵੀ ਪੰਜੇ ਤੱਕੜੀ ਦੇ ਉੱਤੇ ਨਾ ਤੁਸੀਂ ਇਨਕੀ ਡੁੱਲ ਜਾਇਓ, ਕਿਉਂਕਿ ਇਹ ਪੰਜਾ ਤੱਕੜੀ ਇਹ ਦੋ ਚਾਰ ਟੱਬਰਾਂ ਦੀਆਂ ਕੰਪਨੀਆਂ ਆ, ਇਹ ਕੋਈ ਸਰਕਾਰਾਂ ਨਹੀਂ ਗੀਆਂ। ਅੱਜ ਤੱਕ ਇਹਨਾਂ ਨੇ ਤੁਹਾਨੂੰ ਛੁੱਟ ਕਹ ਲੋ ਖੱਜਲ ਖੁਆਰੀ ਤੋਂ ਹੋਰ ਤੁਹਾਨੂੰ ਦਿੱਤਾ ਕੀ ਆ? ਕੁਛ ਨਹੀਂ ਤੁਹਾਨੂੰ ਇਹਨਾਂ ਨੇ ਹੈਗਾ ਦਿੱਤਾ। ਸੋ ਇਸ ਕਰਕੇ ਆਪਣੇ ਕੋਲ ਪੰਜਾਬ ਨੂੰ ਬਚਾਉਣ ਦਾ ਇੱਕ ਆਖਰੀ ਮੌਕਾ ਹੈ। ਸੋ ਸਾਰੇ ਹੀ ਭੈਣਾਂ ਭਰਾਵਾਂ ਦੇ ਅੱਗੇ ਬੇਨਤੀ ਆ ਕਿ ਜਿਹੜਾ ਇਹਨਾਂ ਦਾ ਗੁੰਡਾ ਰਾਜ ਆ, ਉਹਨੂੰ ਆਪਾਂ ਖਤਮ ਕਰਨਾ ਆ। ਤੇ ਇਹ ਦੋ ਦੋ ਤਿੰਨ ਟੱਬਰ ਜਿਹੜਾ ਕੈਪਟਨ ਕਾ, ਬਾਦਲ ਕਾ ਤੇ ਇਹਨਾਂ ਦੇ ਗਾਂਹ ਜਿਹੜੇ ਚਹੇਤੇ ਹਨ, ਇਹਨਾਂ ਦੇ ਟੱਬਰਬਾਜ਼ ਦੇ ਵਿੱਚੋਂ ਆਪਾਂ ਬਾਹਰ ਇਹਨੂੰ ਆਪਾਂ ਚੱਕ ਕੇ ਬਾਹਰ ਮਾਰਨਾ ਹੈ। ਇਹਨਾਂ ਨੂੰ ਟੱਬਰਬਾਜ਼ ਦੇ ਵਿੱਚੋਂ ਆਪਾਂ ਬਾਹਰ ਨਿਕਲਣਾ ਆ। ਆਪਾਂ ਆਮ ਆਦਮੀ ਜੋ ਕਿ ਆਪਣੀ ਇੱਕ ਆਮ ਲੋਕਾਂ ਦੀ ਸਰਕਾਰ ਲੈ ਕੇ ਆਉਣੀ ਹੈ।
ਸੋ ਸਾਰੇ ਹੀ ਭੈਣਾਂ ਭਰਾਵਾਂ ਦੇ ਅੱਗੇ ਬੇਨਤੀ ਆ, ਸੋ ਆਪਣੀ ਇੱਕ ਕੋਈ ਆਪਾਂ ਔਕਾਤ ਬਣਾਉਣੀ, ਕੋਈ ਵੈਲਿਊ ਬਣਾਉਣੀ ਆ ਤੇ ਇਸ ਟੱਬਰਾਂ ਦੇ ਵਿੱਚੋਂ ਬਾਹਰ ਨਿਕਲਣਾ। ਅੱਜ ਤੱਕ ਜੇ ਵਿਕਾਸ ਹੋਇਆ ਤੇ ਇਹਨਾਂ ਟੱਬਰਾਂ ਦਾ ਹੋਇਆ, ਜੇ ਵਿਨਾਸ਼ ਹੋਇਆ ਤੇ ਸਾਡੇ ਪੰਜਾਬ ਦੀ ਜਵਾਨੀ ਦਾ ਹੋਇਆ, ਜੇ ਘਾਣ ਹੋਇਆ ਸਾਡੇ ਪੰਜਾਬ ਦੀ ਜਵਾਨੀ ਦਾ ਹੋਇਆ। ਸੋ ਸਾਰੇ ਹੀ ਭੈਣਾਂ ਭਰਾਵਾਂ ਦੇ ਅੱਗੇ ਬੇਨਤੀ ਆ ਕਿ ਇਸ ਵਾਰ ਇਹੋ ਜਿਹਾ ਮੌਕਾ ਆ ਜਿਹੜਾ ਆ ਇਹ ਬਾਰ-ਬਾਰ ਨਹੀਂ ਆਉਂਦਾ। ਇੱਕ ਮਰਦ ਸ਼ੇਰ ਪੈਦਾ ਹੋਇਆ ਹੈ ਅਰਵਿੰਦ ਕੇਜਰੀਵਾਲ। ਸੋ ਅਰਵਿੰਦ ਕੇਜਰੀਵਾਲ ਦੀ ਸੋਚ ਦੇ ਉੱਤੇ ਸਾਰੇ ਹੀ ਐਨ ਆਰ I ਤੁਹਾਡੇ ਨਾਲ ਆ। ਸੋ ਇਸ ਕਰਕੇ ਉਸ ਮੌਕੇ ਦਾ ਫਾਇਦਾ ਤੁਸੀਂ ਉਠਾ ਲਓ, ਕਿਤੇ ਇਹ ਨਾ ਹੋਵੇ ਕਿ ਇਹ ਆਪਾਂ ਮੌਕਾ ਖੁੰਝ ਜਾਈਏ ਤੇ ਮੁੜ ਇਹੋ ਜਿਹੇ ਸ਼ੇਰ ਪੈਦਾ ਹੋਣ ਨੂੰ ਪਤਾ ਨਹੀਂ ਕਿੰਨੇ ਸੌ ਸਾਲ ਲੱਗਣ। ਆਪਣੇ ਆਪ ਨੂੰ ਇੱਥੇ ਮਰਦ ਬਹੁਤ ਕਹਾਉਂਦੇ ਹਨ, ਪਰ ਜਿਹੜਾ ਹੱਕ ਸੱਚ ਦੇ ਨਾਲ ਲੜ ਸਕੇ ਉਹ ਕੋਈ ਕੋਈ ਪੈਦਾ ਹੁੰਦਾ ਆ। ਸੋ ਜਿਹੜਾ ਕੋਈ ਇੱਕ ਪੂਰੇ ਤਖਤੇ ਪਲਟਣ ਦੀ ਆਪਣੀ ਇੱਕ ਔਕਾਤ ਰੱਖਦਾ ਆ, ਉਹੋ ਜਿਹਾ ਕੋਈ ਕੋਈ ਪੈਦਾ ਹੁੰਦਾ ਹਨ। ਇਹ ਜਿੰਨੇ ਵੀ ਇੱਥੇ ਅੱਜ ਤੱਕ ਬਾਦਲ ਕਾ ਟੱਬਰ ਜਾਂ ਕੈਪਟਨ ਕਾ ਟੱਬਰ, ਇਹ ਸਾਰੇ ਹੀ ਝੋਲੀ ਚੱਕ ਹਨ, ਇਹ ਸਾਰੇ ਹੀ ਗੁੰਡੇ ਤੇ ਬਦਮਾਸ਼ ਹਨ। ਅੱਜ ਤੱਕ ਜੇ ਕੁਝ ਬਣਿਆ ਹੈ ਤੇ ਇਹਨਾਂ ਟੱਬਰਾਂ ਦਾ ਬਣਿਆ ਹੈ, ਪੰਜਾਬ ਦੀ ਜਵਾਨੀ ਦਾ ਕੁਝ ਨਹੀਂ ਬਣਿਆ। ਪੰਜਾਬ ਦਾ ਵਿਕਾਸ ਇਹਨਾਂ ਨੇ ਕੁਝ ਨਹੀਂ ਕੀਤਾ, ਪੰਜਾਬ ਦਾ ਕੀਤਾ ਵਿਨਾਸ਼ ਤੇ ਵਿਕਾਸ ਹੋਇਆ ਇਹਨਾਂ ਟੱਬਰਾਂ ਦਾ। ਸੋ ਇਹ ਤੁਸੀਂ ਆਪਣੇ ਆਪ ਹੀ ਹੁਣ ਦੇਖਣਾ, ਜਦੋਂ ਤੁਸੀਂ ਵੋਟ ਪਾਉਣ ਜਾਣਾ ਆਪਣੇ ਬੱਚੇ ਦੀ ਫੋਟੋ ਜ਼ਰੂਰ ਦੇਖ ਕੇ ਜਾਇਓ। ਇਹ ਆ ਜਿਹੜਾ ਮੌਕਾ ਹੈ, ਇਹ ਇਹ ਧਿਆਨ ਰੱਖਿਓ ਕਿ ਆਪਣੇ ਬੱਚਿਆਂ ਨੇ ਆਪਣੀਆਂ ਅਰਥੀਆਂ ਚੱਕਣੀਆਂ ਜਾਂ ਆਪਾਂ ਉਹਨਾਂ ਦੀਆਂ ਚੱਕਣੀਆਂ। ਸੋ ਬੁਢੇਪੇ ਦੇ ਵਿੱਚ ਹਰ ਇਨਸਾਨ ਨੇ ਜਾਣਾ, ਤੁਸੀਂ ਜਾਣਾ, ਆਪਾਂ ਜਾਣਾ। ਸੋ ਤਾਂ ਕਰਕੇ ਆਪਣੇ ਬੱਚੇ ਅਰਥੀਆਂ ਚੱਕਦੇ ਬਜ਼ੁਰਗਾਂ ਦੀਆਂ ਸਮੇਂ ਤੇ ਜਾਣ ਤੇ ਸ਼ੋਭਦੀਆਂ ਹਨ, ਪਰ ਜਦੋਂ ਆਪਾਂ ਬੱਚਿਆਂ ਦੀਆਂ ਅਰਥੀਆਂ ਚੱਕਦੇ ਹਨ, ਜਿਹੜਾ ਇਸ ਗੁੰਡਾ ਰਾਜ ਨੇ ਚੁਕਾਈਆਂ ਹਨ, ਉਹ ਇੱਕ ਸਭ ਤੋਂ ਵੱਡੀ ਦੁੱਖ ਵਾਲੀ ਗੱਲ ਹੈ। ਸੋ ਸਾਰੇ ਹੀ ਭੈਣਾਂ ਭਰਾਵਾਂ ਦੇ ਅੱਗੇ ਬੇਨਤੀ।
ਭਾਈ ਮੈਂ ਮੋਟਰਸਾਈਕਲ ਚਲਾਉਣਾ ਪੈਣਾ, ਕਿਰਪਾ ਕਰ ਮਾਰਿਆ ਝਾੜੂ ਚਲਾ, ਮੋਟਰਸਾਈਕਲ ਚਲਾਉਣਾ।
ਇਹਨਾਂ ਨੂੰ ਕਾਮਯਾਬ ਬਣਾਈਏ। ਇਹਨਾਂ ਦੀ ਕਾਮਯਾਬੀ ਤੁਹਾਡੇ ਆਪਣੇ ਪਿੰਡ ਦੀ ਕਾਮਯਾਬੀ, ਤੁਹਾਡੇ ਸ਼ਹਿਰ, ਤੁਹਾਡੇ ਗਲੀ ਮੁਹੱਲੇ, ਤੁਹਾਡੇ ਪੰਜਾਬ ਦੀ ਕਾਮਯਾਬੀ।
ਖੂਨੀ ਪੰਜਾ ਆ ਗਿਆ, ਇਹਦੇ ਉੱਤੇ ਥੱਪੜ ਲਾ ਗਿਆ। ਖੂਨੀ ਪੰਜੇ ਨੂੰ ਭਜਾ ਦਿਓ, ਪੰਜਾਬ ਬਚਾ ਦਿਓ।
ਇਹ ਕੋਈ ਅਕਾਲੀ ਦਲ ਕੋਈ ਸਰਕਾਰਾਂ ਨਹੀਂ ਗਿਆ। ਅਕਾਲੀ ਦਲ ਇਹ ਟੱਬਰਾਂ ਦੇ ਨਾਂ ਹਨ।
ਵੋਟ ਪਾਉਣੀ ਝਾੜੂ ਨੂੰ,
ਕੰਪਨੀ ਦਾ ਨਾਂ ਹੈ ਅਕਾਲੀ ਦਲ।
ਵੋਟ ਪਾਉਣੀ ਝਾੜੂ ਨੂੰ,
ਡੋਡਿਆਂ ਨੂੰ ਨਾ ਦਾਰੂ ਨੂੰ,
ਵੋਟ ਪਾਉਣੀ ਝਾੜੂ ਨੂੰ।
ਆਪਾਂ ਆਪਣੇ ਆਪ ਨੂੰ ਵੋਟਾਂ ਪਾਉਣੀਆਂ, ਆਪਾਂ ਸਰਕਾਰ ਨੂੰ ਵੋਟਾਂ ਪਾਉਣੀਆਂ। ਸਰਕਾਰ ਕੀ ਕੋਈ ਸਿਸਟਮ ਹੁੰਦਾ ਹੈ, ਸਰਕਾਰ ਇੱਕ ਲੋਕਾਂ ਦੀ ਹੁੰਦੀ ਹੈ। ਤੇ ਜਿਹੜਾ ਅਕਾਲੀ ਦਲ ਤੇ ਕਾਂਗਰਸ ਇਹ ਦੋ ਟੱਬ ਦੋ ਚਾਰ ਟੱਬਰਾਂ ਦੇ ਹਨ। ਸੋ ਟੱਬਰਵਾਦ ਤੇ ਗੁੰਡਾਵਾਦ, ਇਹ ਬੀਬੀਵਾਦ ਤੇ ਜਵਾਈਵਾਦ ਤੇ ਸਾਲਾਵਾਦ, ਸਾਂਢੂਵਾਦ, ਇਹ ਆਪਾਂ ਸਾਰੇ ਖਤਮ ਕਰਨੇ ਹਨ। ਇਹ ਜਿਹੜੇ ਕੁੜੀਆਂ ਨੂੰ।